ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੀ ਅੱਜ ਤੁਹਾਨੂੰ ਮੈਂ ਗੱਲ ਦੱਸਣ ਲੱਗੀ ਆ ਨਾ, ਬੜੀ ਜ਼ਰੂਰੀ ਆ, ਅੱਤ ਜ਼ਰੂਰੀ ਆ। ਇਹ ਅੱਜ ਤੱਕ ਤੁਹਾਨੂੰ ਕਦੀ ਕਿਸੇ ਨੇ ਨਹੀਂ ਦੱਸੀ ਹੋਣੀ। ਇਹ ਦੁੱਖ ਦੀ ਗੱਲ ਵੀ ਆ ਤੇ ਖੁਸ਼ੀ ਦੀ ਗੱਲ ਵੀ ਆ ਤੇ ਆਉਣ ਵਾਲੇ ਸਮੇਂ ਦੀ ਗੱਲ ਵੀ ਆ। ਜਦੋਂ ਵੀ ਕਿਤੇ ਵੀ ਕਿਸੇ ਵੀ ਧੀ ਦਾ, ਭੈਣ ਦਾ ਰਿਸ਼ਤਾ ਕਰਨ ਜਾਂਦੇ ਹੋ ਨਾ ਤੁਸੀਂ, ਉਦੋਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ, ਪੂਰੀ ਛਾਣਬੀਨ ਕਰਕੇ ਫਿਰ ਰਿਸ਼ਤਾ ਕਰਿਆ ਕਰੋ। ਐਵੇਂ ਸੁਣੀ ਸੁਣਾਈ ਗੱਲ ਦੇ ਉੱਤੇ, ਵਿਚੋਲੇ ਦੀ ਗੱਲ ਉੱਤੇ ਜਾਂ ਕਿਸੇ ਰਿਸ਼ਤੇਦਾਰ ਦੀ ਗੱਲ ਉੱਤੇ ਇਤਬਾਰ ਕਰਕੇ ਕਦੇ ਵੀ ਆਪਣੇ ਧੀ ਪੁੱਤ ਦਾ ਰਿਸ਼ਤਾ ਨਾ ਕਰਿਓ ਵੀ ਹਾਂ ਉਹਦੇ ਕੋਲ ਪੈਲੀ ਆ, ਉਹਨਾਂ ਕੋਲ ਜਾਇਦਾਦ ਤੇ ਉਹਨਾਂ ਕੋਲ ਗੱਡੀ ਆ, ਉੱਥੇ ਤੁਹਾਡੀ ਕੁੜੀ ਰਾਜ ਕਰੂਗੀ, ਉੱਥੇ ਤੁਹਾਡੀ ਕੁੜੀ ਸੁੱਖ ਲਊਗੀ। ਇਹ ਸਾਰੀਆਂ ਗੱਲਾਂ ਗਲਤ ਜੋ, ਕੋਈ ਵੀ ਗੱਲ ਇਹਨਾਂ ਵਿੱਚ ਇੱਕ ਵੀ ਸੱਚੀ ਨਹੀਂ ਗੀ। ਨਾ ਪੈਲੀ ਸੁੱਖ ਦਿੰਦੀ ਆ, ਨਾ ਪੈਸਾ ਸੁੱਖ ਦਿੰਦਾ ਏ। ਜਿੱਥੇ ਬੰਦਾ ਖਲੋਂਦਾ, ਉੱਥੇ ਬੰਦਾ ਹੀ ਖਲੋਂਦਾ ਏ। ਇਸ ਕਰਕੇ ਕਦੇ ਵੀ ਨਸ਼ੇੜੀ ਦੇ ਘਰ ਆਪਦੀ ਧੀ ਭੈਣ ਵਿਆਹੁਣ ਤੋਂ ਪਹਿਲਾਂ ਲੱਖ ਵਾਰੀ ਸੋਚਿਓ, ਕਿਉਂਕਿ ਜੇ ਤੁਹਾਡੇ ਘਰ ਨਸ਼ਾ ਏ ਤੇ ਅਗਲੇ ਦੇ ਘਰ ਕੀ ਪਤਾ ਤੁਹਾਤੋਂ ਵੱਧ ਕੇ ਨਹੀਂ ਗਾ ਨਸ਼ਾ। ਇਸ ਕਰਕੇ ਜਦੋਂ ਵੀ ਆਪਣੀ ਧੀ ਪੁੱਤ ਵਿਆਹੁਣਾ ਹੋਵੇ, ਨਸ਼ਾ ਵੇਖ ਕੇ ਫਿਰ ਵਿਆਹਿਆ ਕਰੋ। ਨਾ ਨਸ਼ੇ ਵਾਲੇ ਘਰ ਪੁੱਤ ਵਿਆਹਿਓ, ਨਾ ਨਸ਼ੇ ਵਾਲੇ ਘਰ ਧੀ ਵਿਆਹਿਓ, ਕਿਉਂਕਿ ਨਸ਼ੇ ਦੀ ਆਦਤ ਆ ਉਜਾੜਨਾ। ਨਸ਼ਾ ਕਦੇ ਵੀ ਕਿਸੇ ਨੂੰ ਵਸਾਉਂਦਾ ਨਹੀਂ ਗਾ, ਸਿਰਫ ਉਜਾੜਦਾ ਏ। ਇਸ ਕਰਕੇ ਸਾਵਧਾਨ ਰਹੋ।